ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੋ ਹਮਰੀ ਵਿਦ ਹੋਤੀ ਮੇਰੇ ਸਤਿਗੁਰ, ਸਾ ਵਿਦ ਤੁਮ ਜਾਣੋ ਹਰ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਸੋ ਰੰਗ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੁ ਨ ਸਾੜੈ ਖੇਤ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮਿਰਿਆ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਸਤਿਗੁਰਾਂ ਦਾ ਖਾਸ ਰੂਪ, ਗੁਰੂ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਸਰਬੱਤ ਮਾਈ ਭਾਈ ਗੁਰਮੁਖ ਪਿਆਰੋ ਉਦਮ ਉਪਰਾਲਾ ਕਰਕੇ ਸਤਿਗੁਰਾਂ ਦੇ ਪਾਵਨ ਪਵਿੱਤਰ ਦਰਬਾਰ ਦੀ ਹਾਜ਼ਰੀ ਭਰ। ਸੋ ਆਪ ਜੀ ਨੂੰ ਪਤਾ ਹੈ, ਜਿਹੜਾ ਪੋਹ ਦਾ ਮਹੀਨਾ ਹੈ, ਸਿੱਖ ਇਤਿਹਾਸ ਦੇ ਵਿੱਚ ਬੜਾ ਗੁਰਮੁਖ ਪਿਆਰੋ ਦੁਖਦਾਈ ਹੈ। ਵੈਸੇ ਸਤਿਗੁਰੂ ਮਹਾਰਾਜ ਕਹਿੰਦੇ ਗੁਰਸਿੱਖ ਉਹ ਹੈ ਜਿਹੜਾ ਦੁੱਖ ਨੂੰ ਵੀ ਸੁੱਖ ਨੂੰ ਵੀ ਇੱਕ ਸਮਾਨ ਸਮਝੇ। ਵੈਸੇ ਸਤਿਗੁਰੂ ਮਹਾਰਾਜ ਗੁਰਮੁਖ ਪਿਆਰੋ ਸਤਿਗੁਰਾਂ ਦੀਆਂ ਕਹਾਣੀਆਂ, ਸ਼ਹੀਦ ਸਿੰਘਾਂ ਸ਼ਹੀਦਾਂ ਦੀਆਂ ਕਹਾਣੀਆਂ ਤੇ ਆਪਾਂ ਗੁਰਮੁਖ ਪਿਆਰੋ ਉਹਨਾਂ ਨੂੰ ਯਾਦ ਕਰਦੇ ਹਾਂ। ਜਿਨ੍ਹਾਂ ਜਿਨ੍ਹਾਂ ਵੀ ਆਪਣੇ ਮਨ ਦੇ ਵਿੱਚ ਦੁੱਖ ਦਰਦ ਹੈ, ਆਪਾਂ ਯਾਦ ਕਰਦੇ ਹਾਂ। ਇਹ ਆਪਣਾ ਕੀ ਹੈ ਫਰਜ਼ ਹੈ। ਸਤਿਗੁਰੂ ਮਹਾਰਾਜ ਭਗਤ ਰਵਿਦਾਸ ਮਹਾਰਾਜ ਵਰਗੇ, ਕਬੀਰ ਵਰਗੇ ਭਗਤ, ਉਹ ਗੁਰਮੁਖ ਪਿਆਰੋ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਗਏ ਸੀ। ਜਿੰਨੇ ਵੀ ਗੁਰੂ ਹੋਏ, ਭਗਤ ਹੋਏ, ਉਹਨਾਂ ਨੂੰ ਨਾ ਕੋਈ ਮਾਣ ਸੀ ਨਾ ਅਪਮਾਨ ਸੀ। ਹੁਣ ਹੈ ਨਾ, ਜਿੱਥੇ ਬੰਦੇ ਨੂੰ ਸੁੱਖ ਹੈ, ਜਦੋਂ ਬੰਦੇ ਨੂੰ ਸੁੱਖ ਆ ਗਿਆ, ਫਿਰ ਦੁੱਖ ਦੇ ਵਿੱਚ ਬੰਦਾ ਘਬਰਾ ਜਾਂਦਾ।
ਆਓ ਗੁਰਮੁਖ ਪਿਆਰੋ, ਤੇ ਸਿੱਖ ਇਤਿਹਾਸ ਦੇ ਵਿੱਚ ਦੋ ਜਿਹੜੀਆਂ ਰੁੱਤਾਂ ਨੇ, ਇੱਕ ਬਹੁਤੀ ਗਰਮੀ, ਬਹੁਤੀ ਸਰਦੀ। ਬਹੁਤੀ ਗਰਮੀ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਨੂੰ ਤਵੀ ਦੇ ਉੱਪਰ ਬਿਠਾ ਦਿੱਤਾ ਸੀ ਜ਼ਾਲਮਾਂ ਨੇ। ਸਿੱਖ ਇਤਿਹਾਸ ਦੇ ਵਿੱਚ ਦੋ ਰੁੱਤਾਂ ਨੇ। ਤੇ ਬਹੁਤੀ ਸਰਦੀ ਦੇ ਵਿੱਚ, ਅੰਤ ਦੀ ਸਰਦੀ, ਬੰਦਾ ਕੋਠੇ 'ਤੇ ਖੜ੍ਹਿਆ ਹੋਵੇ ਕੰਬਣ ਲੱਗ ਜਾਂਦਾ, ਕੰਬਣੀ ਛਿੜ ਜਾਂਦੀ ਹੈ। ਬਹੁਤੀ ਸਰਦੀ ਦੇ ਵਿੱਚ ਕੀ ਹੈ, ਧੰਨ ਧੰਨ ਮਾਤਾ ਗੂਜਰ ਕੌਰ, ਛੋਟੇ ਸਾਹਿਬਜ਼ਾਦੇ, ਸਤਿਗੁਰੂ ਮਹਾਰਾਜ ਦਾ ਸਾਰਾ ਪਰਿਵਾਰ ਜਿਹੜਾ ਸੀ, ਸਤਿਗੁਰੂ ਮਹਾਰਾਜ ਨੇ ਮਨੁੱਖ ਦਾ ਦੀ ਭਲਾਈ ਦੇ ਲਈ ਲਾ ਦਿੱਤਾ, ਵਾਰ ਦਿੱਤਾ, ਆਪਾ ਵਾਰ ਦਿੱਤਾ। ਤੇ ਆਹ ਗੁਰਮੁਖ ਪਿਆਰੋ, ਤੇ ਤਿੰਨ ਦਿਨ ਸਾਹਿਬਜ਼ਾਦਿਆਂ ਦੀ ਗੁਰਮੁਖ ਪਿਆਰੋ ਇਤਿਹਾਸਕਾਰ ਦੱਸਦੇ ਨੇ, ਕਹਿੰਦੇ ਪੇਸ਼ੀ ਪਈ, ਪਰ ਉਹਨਾਂ ਤਿੰਨਾਂ ਪੇਸ਼ੀਆਂ ਦੇ ਵਿੱਚੋਂ, ਕਸਵੱਟੀਆਂ ਦੇ ਵਿੱਚੋਂ ਸਾਹਿਬਜ਼ਾਦੇ ਪਾਸ ਹੋ ਗਏ ਸੀ। ਇਹ ਜਿਹੜੀਆਂ ਤਿੰਨ ਕਸਵੱਟੀਆਂ ਕਿਉਂ ਲਾਈਆਂ ਸਨ ਜ਼ਾਲਮਾਂ ਨੇ? ਕਿਉਂਕਿ ਕਹਿੰਦੇ ਸੀ ਨਾ ਵੀ ਸ਼ਾਇਦ ਡਰਦੇ ਮਾਰੇ ਘਬਰਾ ਕੇ ਜਿਹੜੀ ਸਾਡੀ ਈਨ ਹੈ, ਸਾਡੀ ਜਿਹੜੀ ਮੱਤ ਹੈ ਕਬੂਲ ਕਰਨ, ਇਹ ਸਲਾਮਤ ਕਹਿੰਦੇ ਕਬੂਲ ਕਰਨ ਸਾਹਿਬਜ਼ਾਦੇ। ਇਹ ਜਿਹੜੀਆਂ ਤਿੰਨ ਪੇਸ਼ੀਆਂ ਸਨ ਕਸਵੱਟੀਆਂ, ਉਹਨਾਂ ਨੂੰ ਤਾਂ ਦਿੱਤੀਆਂ ਗਈਆਂ ਸਨ। ਪਰ ਅੱਜ ਗੁਰਮੁਖ ਪਿਆਰੋ ਸਖਤ ਪਰਚਾ ਸੀ ਸਾਹਿਬਜ਼ਾਦੇ ਜਿਹੜਾ ਪੈਣਾ ਸੀ। ਤੇ ਮਾਤਾ ਗੂਜਰ ਕੌਰ ਜੀ ਗੁਰਮੁਖ ਪਿਆਰੋ ਸੋੜ ਸਾਹਿਬ ਛੋਟੇ ਸਾਹਿਬਜ਼ਾਦਿਆਂ ਨੂੰ ਲੈਣ ਦੇ ਲਈ ਠੰਡੇ ਬੁਰਜ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਗੁਰਮੁਖ ਪਿਆਰੋ ਜਿਹੜੇ ਸੈਨਿਕ ਸਨ, ਸੈਨਾਪਤੀ, ਤੇ ਗੁਰਮੁਖ ਪਿਆਰੋ ਜਿਹੜਾ ਵਜ਼ੀਰ ਖਾਨ ਸੀ ਭੇਜਦਾ ਸੀ। ਪਰ ਅੱਜ ਜਦੋਂ ਗੁਰਮੁਖ ਪਿਆਰੋ ਇਤਿਹਾਸਕਾਰ ਦੱਸਦੇ ਨੇ, ਕਹਿੰਦੇ ਸੈਨਿਕ ਲੈਣ ਆਏ ਨਾ ਸਾਹਿਬਜ਼ਾਦਿਆਂ ਨੂੰ, ਤੇ ਮਾਤਾ ਗੂਜਰ ਕੌਰ ਜੀ ਨੇ ਸਹਿ ਸੁਭਾਅ ਕਿਹਾ, ਕਹਿੰਦੀ ਭਾਈ ਤੁਸੀਂ ਐਵੇਂ ਐਦਾਂ ਦੱਸੋ ਵੀ ਇਹਨਾਂ ਦਾ ਕਸੂਰ ਕੀ ਹੈ, ਛੋਟੇ ਛੋਟੇ ਬੱਚਿਆਂ ਦਾ ਕਸੂਰ ਕੀ ਹੈ, ਦੋਸ਼ ਕੀ ਹੈ ਇਹਨਾਂ ਦੇ? ਤੁਸੀਂ ਕਹਿੰਦੇ ਹਰ ਰੋਜ਼ ਲੈ ਜਾਂਦੇ ਹੋ। ਮਾਤਾ ਜੀ ਕਹਿਣ ਲੱਗੇ ਐਦਾਂ ਹੀ ਕਹਿੰਦੀ ਸਾਡੇ ਜਾਂਦੇ। ਤੇ ਗੁਰਮੁਖ ਪਿਆਰੋ ਛੋਟੇ ਛੋਟੇ ਬੱਚਿਆਂ ਨੂੰ ਬੜੇ ਤਸੀਹੇ ਦਿੱਤੇ ਸੀ। ਪਰ ਕੱਲ੍ਹ ਵੀ ਗੁਰਮੁਖ ਪਿਆਰੋ ਇਸ ਵਿਚਾਰ 'ਤੇ ਥੋੜ੍ਹੀ ਜਿਹੀ ਆਪਾਂ ਰੋਸ਼ਨੀ ਪਾਈ ਸੀ, ਕਿਉਂਕਿ ਜਿਹੜਾ ਗਿਆਨ ਹੈ ਨਾ, ਗਿਆਨ ਗਿਆਨ ਕੀ ਹੈ? ਗਿਆਨ ਬੰਦੇ ਦੀ ਜ਼ਿੰਦਗੀ ਨੂੰ ਬਦਲ ਦਿੰਦਾ। ਅਗਿਆਨਤਾ ਅਗਿਆਨਤਾ ਮਾੜੇ ਬੰਦੇ ਦੀ ਸੰਗਤ ਕਰ ਲਓ, ਉਹਦਾ ਵੀ ਛੇਤੀ ਅਸਰ ਹੁੰਦਾ ਹੈ। ਗਿਆਨ ਹੈ, ਉਹ ਵੀ ਬੜੀ ਛੇਤੀ ਗੁਰਮੁਖ ਪਿਆਰੋ ਸੰਗਤ ਬੰਦੇ 'ਤੇ ਅਸਰ ਕਰਦੀ ਹੈ। ਤੇ ਦੇਖੋ ਫਿਰ ਵੱਡੇ ਸਾਹਿਬਜ਼ਾਦੇ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਕਿਹੋ ਜਿਹੇ ਮਾਹੌਲ ਵਿੱਚ ਤਿਆਰ ਕੀਤਾ ਸੀ। ਜਿਹੋ ਜਿਹੇ ਮਾਹੌਲ ਦੇ ਵਿੱਚ ਬੰਦਾ ਰਹਿੰਦਾ ਨਾ, ਉਹਦਾ ਐਟੋਮੈਟਿਕਲੀ ਮਨ ਕਾਇਮ ਹੋ ਜਾਂਦਾ। ਤੇ ਸੱਚ ਹੈ ਗੁਰਮੁਖ ਪਿਆਰੋ, ਤੇ ਛੋਟੇ ਸਾਹਿਬਜ਼ਾਦੇ ਨੂੰ ਸਿੱਖਿਆ ਦੇ ਦੇ ਕੇ ਮਾਤਾ ਗੂਜਰ ਕੌਰ ਨੇ ਕਾਇਮ ਕੀਤਾ ਸੀ। ਮਾਂ ਮਾਤਾ ਜੀ ਕਹਿਣ ਲੱਗੇ, ਵੇਖਿਓ ਦਾਦੇ ਦੀ ਪੱਗ ਨੂੰ ਲਾਜ ਨਾ ਲਾ ਦਿਓ। ਹੁਣ ਇੱਥੇ ਬੀਬੀ ਪੈਣ ਦਾ ਬੱਚਾ ਰੋਂਦਾ, ਕਰਲਾਉਂਦਾ, ਹਾਏ ਦੁਹਾਈ ਕਰਦਾ, ਬੀਬੀ ਭੈਣ ਡਰ ਜਾਂਦੀ ਹੈ, ਕਹਿੰਦੀ ਵੀ ਕਿਤੇ ਕੋਈ ਐਂ ਨਾ ਹੋ ਜੇ। ਪਰ ਮਾਤਾ ਜੀ ਤਿੰਨ ਦਿਨ ਕਾਇਮ ਕਰਦੇ ਰਹੇ ਸੀ। ਕਿਹਨਾਂ ਨੂੰ? ਛੋਟੇ ਛੋਟੇ ਬੱਚਿਆਂ ਨੂੰ।
ਸਿੱਖਿਆ ਇਹੋ ਜਿਹੀ ਦਿੱਤੀ, ਗਿਆਨ ਹੀ ਉਹਨਾਂ ਦੇ ਦਿਮਾਗ ਵਿੱਚ ਇਹੋ ਜਿਹਾ ਭਰ ਦਿੱਤਾ ਸੀ, ਕਾਇਮ ਹੋ ਗਏ। ਜਿਹੜੀ ਗੁਰਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹ ਸਾਨੂੰ ਦੁੱਖਾਂ ਦੇ ਵਿੱਚ ਵੀ ਕਾਇਮ ਹੋਣਾ ਸਿਖਾਉਂਦੀ ਹੈ। ਤੁਸੀਂ ਨਾ ਜਦੋਂ ਕੋਈ ਦੁੱਖ ਆ ਗਿਆ, ਭਾਵੇਂ ਸੁੱਖ ਹੈ, ਉਹਦੇ ਵਿੱਚ ਗੁਰਬਾਣੀ ਦਾ ਆਸਰਾ ਲੈਂਦੇ ਹੋ, ਉਹਦਾ ਕਾਰਨ ਹੀ ਇਹ ਹੁੰਦਾ ਵੀ ਸਾਨੂੰ ਸਹਾਰਾ ਮਿਲੇ, ਅਸੀਂ ਕਾਇਮ ਹੋਈਏ। ਅਤੇ ਇਹ ਤਾਂ ਹੁਣ ਚਲੋ ਅੱਡੋ ਅੱਡ ਬੰਦੇ ਦੀ ਸੋਚ ਵਿਚਾਰ ਹੁੰਦੇ ਨੇ, ਉਹ ਬੰਦਾ ਦੁੱਖ ਦੇ ਵਿੱਚ ਵੀ ਘਬਰਾਉਂਦਾ ਹੈ ਕਿ ਕਾਇਮ ਹੁੰਦਾ। ਅਤੇ ਅੱਜ ਜਿਹੜਾ ਸਖਤ ਪਰਚਾ ਸੀ ਨਾ ਸਾਹਿਬਜ਼ਾਦਿਆਂ 'ਤੇ ਪੈਣਾ ਸੀ, ਸੈਨਿਕ ਗੁਰਮੁਖ ਪਿਆਰੋ ਲੈਣ ਵਾਸਤੇ ਆਏ ਅਤੇ ਮਾਤਾ ਗੁਜਰ ਕੌਰ ਜੀ ਕਹਿਣ ਲੱਗੇ, ਕਹਿੰਦੇ ਭਾਈ ਤੁਸੀਂ ਇਹਨਾਂ ਨੂੰ ਰੋਜ਼ ਲੈ ਜਾਂਦੇ ਹੋ, ਇੱਦਾਂ ਹੀ ਛੱਡ ਦਿੰਦੇ ਹੋ। ਅਤੇ ਸੈਨਿਕ ਹੱਥ ਬੰਨ੍ਹ ਕੇ ਕਹਿਣ ਲੱਗੇ ਕਿ ਮਾਤਾ ਜੀ ਸਾਡੀ ਤਾਂ ਡਿਊਟੀ ਹੈ, ਸਾਡਾ ਸਾਡੇ 'ਤੇ ਵੀ ਕਿਸੇ ਦਾ ਹੁਕਮ ਚੱਲਦਾ ਹੈ, ਅਸੀਂ ਬੇਵੱਸ ਹਾਂ। ਅਤੇ ਗੁਰਮੁਖ ਪਿਆਰੋ ਫਿਰ ਮਾਤਾ ਜੀ ਨੇ ਨਾ ਅੱਜ ਸਾਹਿਬਜ਼ਾਦਿਆਂ ਨੂੰ ਅਤੇ ਕਲਗੀ ਲਾ ਕੇ ਦਸਤਾਰਬੰਦੀ ਕਰਕੇ ਇੱਦਾਂ ਤਿਆਰ ਕਰਕੇ ਅਤੇ ਗੁਰਮੁਖ ਪਿਆਰੋ ਤੋਰ ਦਿੱਤਾ। ਅਤੇ ਗੁਰਮੁਖ ਪਿਆਰੋ ਉੱਦਾਂ ਹੀ ਰੋਜ਼ਾਨਾ ਦੀ ਤਰ੍ਹਾਂ ਜਿਵੇਂ ਪੇਸ਼ ਕਰਦੇ ਸੀ, ਸੂਬੇ ਦੀ ਕਚਹਿਰੀ ਲੱਗੀ, ਉਹਦੇ ਵਿੱਚ ਪੇਸ਼ ਕੀਤਾ ਗਿਆ। ਪਰ ਆਖਰਕਾਰ ਜ਼ਾਲਮਾਂ ਨੇ ਗੁਰਮੁਖ ਪਿਆਰੋ ਫੈਸਲਾ ਕੀ ਕੀਤਾ ਵੀ ਇਹਨਾਂ ਨੂੰ ਜਿਉਂਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਵੇ। ਪਰ ਇਤਿਹਾਸਕਾਰ ਇਹ ਵੀ ਦੱਸਦੇ ਨੇ, ਕਹਿੰਦੇ ਵੀ ਜਿਹੜੀ ਕੰਧ ਸੀ ਨਾ ਦੋ ਤਿੰਨ ਵਾਰ ਡਿੱਗੀ, ਕਹਿੰਦੇ ਧਰਤੀ ਕੰਬੀ ਅਤੇ ਆਲੇ ਦੁਆਲੇ ਬਹੁਤ ਇਕੱਠ ਸੀ ਆਲੇ ਦੁਆਲੇ ਸੰਗਤਾਂ ਦਾ, ਕਿਉਂਕਿ ਉਦੋਂ ਕੋਈ ਗੁਰਮੁਖ ਪਿਆਰ ਆਲੇ ਦੁਆਲੇ ਕੋਈ ਓਟ ਨਹੀਂ ਸੀ ਜਾਂ ਕੰਧ ਨਹੀਂ ਸੀ। ਇਹ ਤਾਂ ਜਿਉਂ ਜਿਉਂ ਸਦੀਆਂ ਲੰਘਦੀਆਂ ਗਈਆਂ, ਸਮਾਂ ਚੇਂਜ ਹੁੰਦਾ ਗਿਆ ਅਤੇ ਤਬਦੀਲੀ ਉਹਦੇ ਵਿੱਚ ਆਉਂਦੀ ਹੈ। ਇਹਦੇ ਵਿੱਚ ਇਤਿਹਾਸਕਾਰ ਇਹ ਦੱਸਦੇ ਨੇ, ਕਹਿੰਦੇ ਵੀ ਇਹਦੇ ਆਲੇ ਦੁਆਲੇ ਇੱਕ ਬੁਰਜ ਨਹੀਂ ਸੀ। ਠੰਡੇ ਬੁਰਜ ਦੀ ਆਪਾਂ ਗੱਲ ਕਰਦੇ ਹਾਂ ਨਾ, ਇਤਿਹਾਸਕਾਰ ਕਹਿੰਦੇ।